ਭਗਵੰਤ ਮਾਨ ਦੇ ਇਸ਼ਾਰੇ ਤੇ ਉਹਨਾਂ ਦੀਆਂ ਬੈਰਕਾਂ ਵਿੱਚ, ਉਹਨਾਂ ਦੇ ਬਾਥਰੂਮ ਦੇ ਵਿੱਚ ਸੀਕ੍ਰੇਟ ਡਿਵਾਈਸਿਸ ਫਿੱਟ ਕਰੀਆਂ ਗਈਆਂ। ਭਗਵੰਤ ਮਾਨ ਦੇ ਇਸ਼ਾਰੇ ਤੇ ਉਹਦੇ ਬੰਦਿਆਂ ਨੇ ਜੇਲ੍ਹ ਦੇ ਅੰਦਰ ਘੁਸਪੈਠ ਕਰਕੇ ਇਹ ਉੱਥੇ ਫਿੱਟ ਕਰੇ ਨੇ। ਤੌਰ ਤੇ ਉਸ ਦਾ ਜਿਹੜੀ ਹੈਗੀ ਆ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਜ਼ਿੰਮੇਵਾਰ ਹੈ ਸਿੱਧੇ ਤੌਰ ਤੇ ਤੇ ਸਾਡੇ ਖਾਣੇ ਦੇ ਵਿੱਚ ਜ਼ਹਿਰ ਦੇਣ ਦੀ ਤਿਆਰੀ ਕਰ ਰਿਹਾ ਹੈ, ਤੇ ਭਗਵੰਤ ਮਾਨ ਜਿਹੜਾ ਹੈ ਇਸ ਲਈ ਜ਼ਿੰਮੇਵਾਰ ਹੈ ਜਿਹੜਾ ਸਿੱਖ ਵਿਰੋਧੀ ਕਦਮ ਚੱਕ ਰਿਹਾ ਹੈ ਤੇ ਸਿੱਖ ਇਤਿਹਾਸ ਨੂੰ ਕਲੰਕਿਤ ਕਰ ਕਲੰਕਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਉਹਨਾਂ ਨੇ ਸਾਰੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਕਿਹਾ ਕਿ ਭਗਵੰਤ ਮਾਨ ਸਾਡੀ ਜੇਲ੍ਹ ਤਬਦੀਲ ਕਰੇ ਅਤੇ ਜੇ ਅਸੀਂ ਉਹਦੀ ਸ਼ਹਾਦਤ ਨੂੰ ਇਤਿਹਾਸ ਦੇ ਵਿੱਚ ਭਗਵੰਤ ਮਾਨ ਵੱਲੋਂ ਪਾਉਣਾ ਚਾਹੁੰਦੇ ਹਾਂ ਤੇ ਹਰ ਹਾਲਤ ਦੇ ਵਿੱਚ ਪਵੇ। ਰਾਜਦੇਵ ਸਿੰਘ ਖਾਲਸਾ, ਸਾਬਕਾ ਮੈਂਬਰ ਪਾਰਲੀਮੈਂਟ, ਸੀਨੀਅਰ ਐਡਵੋਕੇਟ, ਤੇ ਮੈਂ Bhai anritpal singh Khalsa ਦਾ ਵਕੀਲ ਹਾਂ ਤੇ ਉਸੇ ਸੰਬੰਧ ਵਿੱਚ ਮੈਂ ਮੁਲਾਕਾਤ ਕਰਨੀ ਚਾਹੁੰਦਾ। ਭਾਈ ਅੰਮ੍ਰਿਤਪਾਲ ਸਿੰਘ ਨੇ ਸਪਸ਼ਟ ਤੌਰ ਤੇ ਕਿਹਾ ਕਿ ਸੋਲਾਂ ਫਰਵਰੀ ਨੂੰ ਭਗਵੰਤ ਮਾਨ ਦੇ ਇਸ਼ਾਰੇ ਤੇ ਉਹਨਾਂ ਦੀਆਂ ਬੈਰਕਾਂ ਵਿੱਚ, ਉਹਨਾਂ ਦੇ ਬਾਥਰੂਮ ਦੇ ਵਿੱਚ ਸੀਕ੍ਰੇਟ ਡਿਵਾਈਸਿਸ ਫਿੱਟ ਕਰੀਆਂ ਗਈਆਂ। ਉਹਨਾਂ ਦੀ ਪ੍ਰਾਈਵੇਸੀ ਤੇ ਜਿਹੜਾ ਹੈਗਾ ਉਹ ਸਿੱਧਾ ਹਮਲਾ ਕੀਤਾ ਗਿਆ, ਜੋ ਉਹਨਾਂ ਨੇ ਰਿਕਵਰ ਕਰ ਲਈਆਂ ਤੇ ਸੁਪਰਿੰਟੈਂਡੈਂਟ ਨੂੰ ਇੱਕ ਦਰਖਾਸਤ ਦੇ ਕੇ ਉਹਨਾਂ ਦੇ ਨੰਬਰ ਲਿਖ ਕੇ ਉਸ ਦੇ ਨੋਟਿਸ 'ਚ ਲਿਆਤਾ ਕਿ ਭਗਵੰਤ ਮਾਨ ਦੇ ਇਸ਼ਾਰੇ ਤੇ ਉਹਦੇ ਬੰਦਿਆਂ ਨੇ ਜੇਲ੍ਹ ਦੇ ਅੰਦਰ ਘੁਸਪੈਠ ਕਰਕੇ ਇਹ ਉੱਥੇ ਫਿੱਟ ਕਰੇ ਨੇ। ਤੇ ਉਹ ਜਿਹੜਾ ਹੈਗਾ ਉਹ ਡੀਸੀ ਅੰਮ੍ਰਿਤਸਰ ਨੂੰ ਸੁਪਰਡੈਂਟ ਜੇਲ੍ਹ ਡਿਬਰੂਗੜ੍ਹ ਨੇ ਭੇਜਤੀ ਤੇ ਸਪਸ਼ਟ ਤੌਰ ਤੇ ਉਸ ਦਾ ਜਿਹੜੀ ਹੈਗੀ ਆ, ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਜ਼ਿੰਮੇਵਾਰ ਹੈ ਸਿੱਧੇ ਤੌਰ ਤੇ ਤੇ ਸਾਡੇ ਖਾਣੇ ਦੇ ਵਿੱਚ ਜ਼ਹਿਰ ਦੇਣ ਦੀ ਤਿਆਰੀ ਕਰ ਰਿਹਾ ਹੈ ਤੇ ਜ਼ਹਿਰ ਦੇ ਕੇ ਸਾਨੂੰ ਡਿਬਰੂਗੜ੍ਹ ਦੀ ਧਰਤੀ ਤੇ ਮਾਰਨਾ ਚਾਹੁੰਦਾ ਹੈ ਤੇ ਫਿਰ ਉਹ ਅਸਾਮ ਦੇ ਸਿਰ ਲਾਉਣਾ ਚਾਹੁੰਦਾ ਹੈ। ਉਹ ਜਿਹੜੀ ਨਕਲ ਸੀ ਜੀ ਉੱਥੇ, ਜਿਹੜੀ ਉੱਥੇ ਉਹ ਐਪਲੀਕੇਸ਼ਨ ਦਿੱਤੀ, ਉਹ ਮੋਹਰ ਲਾ ਕੇ ਸੁਪਰਿੰਟੈਂਡੈਂਟ ਨੇ ਮੈਨੂੰ ਲੀਗਲ ਮੈਨਰ ਨਾਲ ਦਿੱਤੀ ਹੈ। ਉਹਦੀਆਂ ਕਾਪੀਆਂ ਸਾਰੇ ਪੱਤਰਕਾਰ ਸਹਿਬਾਨਾਂ ਦੇ ਵਿੱਚ ਵੰਡੀਆਂ ਗਈਆਂ ਨੇ। ਤੇ Bhai anritpal singh Khalsa ਨੇ ਸਪਸ਼ਟ ਤੌਰ ਤੇ ਕਿਹਾ ਕਿ ਅਸੀਂ ਮਰਨ ਨੂੰ ਤਿਆਰ ਹਾਂ, ਅਸੀਂ ਸ਼ਹੀਦੀ ਦੇਣ ਨੂੰ ਤਿਆਰ ਹਾਂ, ਪਰੰਤੂ ਅਸੀਂ ਪੰਜਾਬ ਦੀ ਭੂਮੀ ਤੇ ਸ਼ਹੀਦੀ ਦੇਣਾ ਚਾਹੁੰਦੇ ਹਾਂ ਤਾਂ ਜੋ ਸਿੱਧੇ ਤੌਰ ਤੇ ਭਗਵੰਤ ਮਾਨ ਦੀ ਇਤਿਹਾਸ ਦੇ ਵਿੱਚ ਜ਼ਿੰਮੇਵਾਰੀ ਹੋਵੇ। ਉਹਨਾਂ ਨੇ ਕਿਹਾ ਕਿ ਨਾ ਪ੍ਰਸ਼ਾਸਨ, ਨਾ ਕੋਈ ਹੋਰ ਅਧਿਕਾਰੀ, ਸਿਰਫ ਤੇ ਸਿਰਫ ਭਗਵੰਤ ਮਾਨ ਜਿਹੜਾ ਹੈ ਇਸ ਲਈ ਜ਼ਿੰਮੇਵਾਰ ਹੈ ਜਿਹੜਾ ਸਿੱਖ ਵਿਰੋਧੀ ਕਦਮ ਚੱਕ ਰਿਹਾ ਹੈ ਤੇ ਸਿੱਖ ਇਤਿਹਾਸ ਨੂੰ ਕਲੰਕਿਤ ਕਰ ਕਲੰਕਿਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਤੇ ਉਹਨਾਂ ਨੇ ਸਾਰੀਆਂ ਜਥੇਬੰਦੀਆਂ ਨੂੰ, ਸਾਰਿਆਂ ਨੂੰ ਕਿਹਾ ਕਿ ਭਗਵੰਤ ਮਾਨ ਸਾਡੀ ਜੇਲ੍ਹ ਤਬਦੀਲ ਕਰੇ ਅਤੇ ਜੇ ਅਸੀਂ ਉਹਦੀ ਸ਼ਹਾਦਤ ਨੂੰ ਇਤਿਹਾਸ ਦੇ ਵਿੱਚ ਭਗਵੰਤ ਮਾਨ ਵੱਲੋਂ ਪਾਉਣਾ ਚਾਹੁੰਦੇ ਹਾਂ ਤੇ ਹਰ ਹਾਲਤ ਦੇ ਵਿੱਚ ਪਵੇ। ਤੇ ਕੁਛ ਨਹੀਂ ਪਾਇਆ ਗਿਆ। ਉਹਨਾਂ ਨੇ ਕਿਹਾ ਕਿ ਸਤਾਰਾਂ ਨੂੰ ਇਹਨਾਂ ਨੇ ਇਹਨਾਂ ਦੇ ਕਮਰਿਆਂ ਚੋਂ ਅਸੀਂ ਇਹ ਲੱਭ ਲੀਆਂ, ਜਿਹੜੀ ਉੱਥੋਂ ਦੀ ਕਹਿੰਦੀ ਆ, ਪਾਇਆ ਪੂਇਆ ਕੁਛ ਨਹੀਂ ਹੈ ਤੇ ਉਹਨਾਂ ਦੇ ਅਸੀਂ ਲੱਭ ਲੀਆਂ, ਪਰੰਤੂ ਉਹ ਸੋਲਾਂ ਨੂੰ ਹੀ ਪਹਿਲਾਂ ਕਹਿ ਚੁੱਕੇ ਸੀਗੇ। ਸੋ ਇਹ ਸਾਰੀ ਜਿਹੜੀ ਕਹਾਣੀ ਉਹ ਤਾਂ ਫਰਜ਼ੀ ਜਿਹੜੀ ਹੈ, ਉਹ ਸੈਲਫ ਡਿਫੈਂਸ ਦੇ ਵਿੱਚ ਉਹਨਾਂ ਨੇ ਬਣਾਈ ਹੈ। ਉਹ ਕਹਾਣੀ ਦਾ ਕੋਈ ਮੁੱਲ ਨਹੀਂ ਹੈ। ਉਹ ਤੁਹਾਨੂੰ ਮੈਂ ਸਾਰੀਆਂ ਕਾਪੀਆਂ ਵੰਡਤੀਆਂ, ਉਹ ਤੋਂ ਸਪਸ਼ਟ। ਸਿੰਘ ਭੁੱਖ ਹੜਤਾਲ ਤੇ ਹੈ ਜੀ, ਜਿਨ੍ਹਾਂ ਤੇ nsa ਲੱਗੀ ਹੋਈ ਹੈ, ਸਾਰੇ ਭੁੱਖ ਹੜਤਾਲ ਤੇ ਹੈ। ਉਹਨਾਂ ਚੋਂ ਆਪਣਾ ਭਾਈ ਕੁਲਵੰਤ ਸਿੰਘ ਰਾਊਂਕੇ, ਸਰਦਾਰ ਬਸੰਤ ਸਿੰਘ ਤੇ ਸਰਦਾਰ ਹਰਜੀਤ ਸਿੰਘ ਦੀ ਹਾਲਤ ਜਿਹੜੀ ਆ ਉਹ ਗੰਭੀਰ ਬਣੀ ਹੋਈ ਹੈ ਤੇ ਸਰਦਾਰ ਬਸੰਤ ਸਿੰਘ ਦੀ ਹਾਲਤ ਅਤਿਅੰਤ ਗੰਭੀਰ ਹੈ ਉਸ ਦੇ ਵਿੱਚ, ਤੇ ਕਿਸੇ ਵੇਲੇ ਵੀ ਕੋਈ ਜਾਨੀ ਨੁਕਸਾਨ ਜਿਹੜਾ ਹੈ ਉਹ ਹੋ ਸਕਦਾ। ਲੱਗਿਆ ਜੀ, ਉਹਨਾਂ ਨੇ ਕਿਹਾ ਵੀ ਜਦੋਂ ਸਾਡੇ ਕੀ ਕਹਿੰਦੇ ਹੁੰਦੇ ਨੇ ਪਰਿਵਾਰਕ ਮੈਂਬਰ, ਸਾਡੇ ਪੁੱਤਰ ਉੱਥੇ ਜਿਹੜੇ ਹੈਗੇ ਆ ਭੁੱਖ ਹੜਤਾਲ ਤੇ, ਅਸੀਂ ਵੀ ਭੁੱਖ ਹੜਤਾਲ ਤੇ ਰਹਾਂਗੇ ਤੇ ਪੰਜਾਬ ਇੱਕ ਵੱਡੇ ਸ਼ਾਂਤਮਈ ਸਿੱਖ ਸੰਘਰਸ਼ ਵੱਲ ਵਧ ਰਿਹਾ।